ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਸਾਨੂੰ 18 ਕੁਇੰਟਲ ਪੌਪੀ ਹਸਕ ਭੂਕੀ ਚੂਰਾ ਪੋਸਟ ਮਿਲੀ ਹੈ ਜੋ ਕਿ 90 ਬੋਰੀ ਸੈਕ ਸੀਗੇ 22 ਕਿਜੀ ਦੇ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁਚਗੀ ਦੇ ਦੌਰਾਨ ਕਿ ਤਿੰਨ ਮੁਕਦਮੇ ਪਹਿਲਾਂ ਵੀ ਐਨਡੀਪੀਐਸ ਦੇ ਤੇ ਦਰਜ ਨੇ ਇਲੈਕਸ਼ਨ ਕਮਿਸ਼ਨ ਦੀ ਹਿਦਾਇਤ ਨੇ ਤੇ ਡੀਜੀਪੀ ਪੰਜਾਬ ਦੀ ਹਿਦਾਇਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਤਹਿਤ ਜੋ ਪੰਜਾਬ ਪੁਲਿਸ ਦਾ ਐਂਟੀ ਡਰਗ ਕੈਂਪੇਨ ਲਗਾਤਾਰ ਜਾਰੀ ਹੈ ਉਹਦੇ ਤਹਿਤ ਹੀ ਬਰਨਾਲਾ ਪੁਲਿਸ ਨੂੰ ਇੱਕ ਅੱਛੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਸਾਡੇ ਡੀਐਸਪੀ ਬਰਨਾਲਾ ਡੀਤਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇੰਸਪੈਕਟਰ ਯਸ਼ਪਾਲ ਸਿੰਘ ਉਹਨਾਂ ਦੀ ਟੀਮਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਉਹਦੇ ਬੇਸਿਸ ਤੇ ਕੰਮ ਕਰਦੇ ਹੋਏ ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ ਉਹਦਾ ਨਾਂ ਹੈਗਾ ਹੁਕਮਾਰਾਮ ਜੋ ਕਿ ਬਾੜਮੇ ਰਾਜਸਥਾਨ ਦਾ ਰਹਿਣ ਵਾਲਾ ਹੈ ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਉਹਦੇ ਵਿੱਚੋਂ ਸਾਨੂੰ 18 ਕੁਇੰਟਲ 1800 ਕਿਜੀ ਆਫ ਪੋਪੀ ਹਸਕ ਭੂਕੀ ਚੂਰਾ ਪੋਸਟ ਮਿਲੀ ਹੈ ਜੋ ਕਿ 90 ਬੋਰੀ ਸੈਕ ਸੀਗੇ 22 ਕਿਜੀ ਦੇ ਉਹਨਾਂ ਵਿੱਚ ਸੀਗੇ ਇਹਦੇ ਤੋਂ ਅਸੀਂ ਜਦੋਂ ਪੁੱਛਦਗੇ ਚਕਿੱਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ ਉਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਾਨਗੜ ਗਰਾਚੋ ਪੀਐਸ ਪਾਤੜਾ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ ਜਿਹੜੀ ਇਹ ਟਰੱਕ ਹੈਗਾ ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ ਨਾਓ ਜੋ ਅਸੀਂ ਵੈਰੀਫਾਈ ਕਰ ਰਹੇ ਹਾਂ ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁੱਛਗਿੱਛ ਦੌਰਾਨ ਕਿ ਤਿੰਨ ਮੁਕਦਮੇ ਪਹਿਲਾਂ ਵੀ ਐਨਡੀਪੀਐਸ ਦੇ ਦੇਤੇ ਦਰਜ ਨੇ ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ 18 ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਕੇਸ ਦੇ ਕੇਸ ਦੇ ਵਿੱਚ ਅਸੀਂ ਫੜੇ ਨੇ ਇਹਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਕੀਤਾ ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਐਨਡੀਪੀਐਸ ਦੇ ਵਿੱਚ ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਸਟੈਬਲਿਸ਼ ਕਰਦੇ ਹਰ ਕੇਸ ਦੇ ਵਿੱਚ ਉਹਦੀ ਕੜੀ ਦੇ ਵਿੱਚ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ ਉਹ ਵੀ ਕਾਨਗੜ ਗਰਾਚੋ ਪਟਿਆਲੇ ਦਾ ਹੀ ਰਹਿਣ ਵਾਲਾ ਉਹਨੂੰ ਅਰੈਸਟ ਕੀਤਾ ਉਹਦੇ ਕੋਲੋਂ ਅਸੀਂ ਇਹ ਗੱਡੀ ਫੜੀ ਹੈਗੀ ਐਕਸਯੂਵੀ ਤੇ 100 ਕਿਲੋ ਭੋਕੀ ਜੋ ਕਿ 4 ਬੈਗਸ ਹੈਗੇ 25-25 ਕਿਜੀ ਦੇ ਉਹਨਾਂ ਵਿੱਚ ਸੀਗੀ ਉਹ ਵੀ ਬਰਾਮਦ ਕੀਤੀ ਹੈ ਜਿਹੜਾ ਇਹ ਗੁਰਸੇਵਕ ਸਿੰਘ ਹੈ ਇਹਦੇ ਤੋਂ ਪੁੱਛਗਿੱਛ ਦੌਰਾਨ ਹਾਲ ਕੀ ਖੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ 2019 ਦਾ ਇੱਕ ਐਨਡੀਪੀਐਸ ਦਾ ਪਰਚਾ ਇਹਦੇ ਤੇ 올ਰੇਡੀ ਦਰਜ ਹੈ ਇਹ ਜੀ ਜਿੱਦਾਂ ਦੇਖ ਰਹੇ ਹੋ ਆਪਕੀ ਕਾਫੀ ਹੈਵੀ ਕੁਆਂਟੀਟੀ ਹੈ ਤੇ ਨੀਅਰ ਬਾਏ ਜ਼ਿਲ੍ਹਿਆਂ ਦੇ ਵਿੱਚ ਕਾਫੀ ਇਹਨਾਂ ਦਾ ਰੀਚ ਹੋਣ ਦੀ ਸੰਭਾਵਨਾ ਹੈ ਉਤਰਾ ਰਾਜਸਥਾਨ ਚ ਵੀ ਇਲੈਕਸ਼ਨ ਹੈ ਇੱਕ ਪੰਜਾਬ ਚ ਵੀ ਇਲੈਕਸ਼ਨ ਹੈ ਕਿ ਇਹ ਮਖੀ 20:00 ਵਜੇ ਕਰੂਗਾ ਇਹ ਇਹ ਹਾਂ ਜੀ ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ ਪਰ ਇਹ ਪਿੱਛੋਂ Jharkhand ਸਾਈਡ ਤੋਂ ਲੈ ਕੇ ਆਇਆ ਸੀ ਇਹ ਸਤਿ ਸ੍ਰੀ ਅਕਾਲ ਜੀ ਉਹ ਵੀ ਕੀ ਚੋਪਸਿੰਗ ਦਾ ਅੰਦਾਜ਼ਾ ਹੋਗੀ ਜੀ ਦੇਖੋ ਜਿੱਦਾਂ ਕਿ ਅਸੀਂ ਕੁਝ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ ਉਹਦੇ ਵਿੱਚ 21 ਕੁਇੰਟਲ ਭੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ 19 ਕੁਇੰਟਲ ਹੋਰ ਹੋ ਗਈ ਹੈ ਕੁਝ ਹੀ ਅਰਸੇ ਦੌਰਾਨ ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ ਸਾਡੀ ਨਾਕਾਬੰਦੀ درست ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਐਂਡ ਤੇ ਟੈਕਨੀਕਲ ਐਂਡ ਤੇ ਕੰਮ ਕਰ ਰਹੇ ਹਾਂ ਇਹ ਪਹਿਲੇ ਘੜੀ ਲਈ ਹਾਂਜੀ ਹਾਂ ਰਿਮਾਂਡ ਜੀ ਹੁਣ ਪੇਸ਼ ਕਰਕੇ ਫਿਰ ਲਵਾਗੇ ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ ਸਦਰ ਥਾਣੇ ਦਾ ਏਰੀਆ ਪੈਂਦਾ ਉਥੋਂ ਅਸੀਂ ਫੜੇ ਥੋੜੇ ਜਲਾ ਦੋ ਵਧੀਆਂ ਕਾਪਤੀਆਂ ਜੀ ਜੀ ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਤਹਿਤ ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲ ਆ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਨੇ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ ਵਾਸਤੇ 14 ਅਸਲਾ ਜਮ੍ਹਾਂ ਕਰਵਾਉਣ ਦੇ ਮੌਕੇ ਸੀਐਸਪੀ ਨੇ ਅਸਲਾ ਜਮ੍ਹਾਂ ਕਰਵਾ ਜੀ ਅਸੀਂ ਅਪੀਲ ਕੀਤੀ ਸੀ ਕਿ ਲੋਕਾਂ ਨੂੰ ਕਿ ਹਸਲਾ ਜਮ੍ਹਾਂ ਕਰਾਇਆ ਜਾਣ ਟੂ ਨੀਅਰ ਅਬਾਊਟ ਸਾਡੇ 90% ਅਸਲਾ ਜਮ੍ਹਾਂ